ਮੈਮ ਜਿਹੜੀ ਅੱਜ ਚੋਰ ਫੜਿਆ ਜੀ ਕਿੰਨੇ ਚੋਰ ਫੜਿਆ ਔਰ ਕੀ ਕੀ ਸਮਾਨ ਜਿਹੜਾ ਉਹ ਫੜਿਆ ਹੈਗਾ ਜੀ ਮੈਮ ਫਿਰੋਜ਼ਪੁਰ ਪੁਲਿਸ ਕੋ ਇੱਕ ਵੱਡੀ ਸਫਲਤਾ ਮਿਲੀ ਹੈ ਪਿਛਲੇ 10-15 ਦਿਨ ਸੇ ਅਸੀਂ ਬਹੁਤ ਸਾਰੇ ਪ੍ਰੀਵੈਂਟਿਵ ਮੈਜਰਸ ਲੈ ਰਹੇ ਸੀਗੇ ਔਰ ਅਸੀਂ ਕੋਸ਼ਿਸ਼ ਕਰ ਰਹੇ ਸੀਗੇ ਕਿ ਜਿਹੜੇ ਗਿਰੋਹ ਫਿਰੋਜ਼ਪੁਰ ਸਿਟੀ ਫਿਰੋਜ਼ਪੁਰ ਸਦਰ ਅਤੇ ਫਿਰੋਜ਼ਪੁਰ ਕੈਂਟ ਦੇ ਵਿੱਚ ਆਪਰੇਟ ਕਰ ਰਹੇ ਸੀਗੇ ਅਸੀਂ ਉਹਨੂੰ ਟਾਰਗੇਟ ਕੀਤਾ ਸੀਗਾ ਔਰ ਉਹਨੂੰ ਫੰਡ ਦਾ ਪਲਾਨ ਕੀਤਾ ਸੀਗਾ ਤੋ ਇਹਦੇ ਵਿੱਚ ਪਿਛਲੇ 2 ਦਿਨ ਦੇ ਵਿਚਕਾਰ ਅਸੀਂ 5 ਗੈਂਗ ਫਰੰਚੇ ਸਫਲ ਹੋਏ ਨੇ ਟੋਟਲ ਸਾਡੇ 11 ਦੋਸ਼ੀ ਗ੍ਰਿਫਟਾਰ ਹੋਏ ਨੇ ਤੇ 18 ਤੇ ਉੱਤੇ ਮੁਕਦਮੇ ਜਿਹੜੇ ਹੈਗੇ ਉਹ ਸੋਲਵ ਹੋਏ ਆ ਇਹਦੇ ਵਿੱਚ ਕਾਫੀ ਪਾਰੀ ਮਾਤਰਾ ਵਿੱਚ ਸਾਡੀ ਟੀਮ ਜਿਹੜੀ CIA ਦੀ ਟੀਮ ਹੈ ਜਿਹੜੀ ਸਦਰ ਫਿਰੋਜ਼ਪੁਰ ਸਿਟੀ ਫਿਰੋਜ਼ਪੁਰ ਔਰ ਸਪੈਸ਼ਲੀ ਕੈਂਪ ਫਿਰੋਜ਼ਪੁਰ ਦੀ ਟੀਮ ਨੇ ਕਾਫੀ ਪਾਰੀ ਮਾਤਰਾ ਵਿੱਚ ਰਿਕਵਰੀ ਵੀ ਕੀਤੀ ਹੈ ਟੋਟਲ 12 ਮੋਟਰਸਾਈਕਲ 2 ਐਕਟਿਕ ਵਾਰ ਰਿਕਵਰ ਹੋਏ ਨੇ ਕਈਸ ਮੋਬਾਈਲ ਫੋਨ ਰਿਕਵਰ ਹੋਏ ਨੇ ਇਸ ਤੋਂ ਇਲਾਵਾ ਜਿਹੜੇ ਘਰ ਤੇ ਵਿਚਕਾਰ ਦਿਨ ਦਹਾੜੇ ਕੁਝ ਗੈਂਗਸ ਦੇ ਚੋਰੀ ਕੀਤੀ ਸੀਗੀ ਉਹਦੇ ਵਿੱਚ ਜਿਹੜੇ ਸੋਨੇ ਦੇ ਉਹਨਾਂ ਦੇ ਉਹ ਸੀਗੇ ਜੁਐਲਰੀ ਸੀਗੀ ਤੇ 27000 ਰੁਪਏ ਸੀਗੇ ਵਕਫਾਕ ਅਲੱਗ-ਅਲੱਗ ਜਗ੍ਹਾ ਤੇ ਸਨਾਚਿੰਗ ਹੋਈ ਸੀ ਉਹਨਾਂ ਦੇ ਵੀ ਉਹ ਸਾਰੇ ਕੁਝ ਰਿਕਵਰ ਹੋਏ ਨੇ ਤੇ ਇਸ ਤੋਂ ਇਲਾਵਾ ਤਿੰਨ ਕਾਪੇ ਇੱਕ ਕਿਰਚ ਤੇ ਇੱਕ 에어 ਪਿਸਟਲ ਔਰ ਇੱਕ ਦੇਸੀ ਕੱਟਾ ਵੀ ਇਹਦੇ ਵਿੱਚ ਅਸੀਂ ਰਿਕਵਰ ਕਰਨੇ 'ਚ ਸਫਲ ਹੋਈ ਨੇ ਜਿਹੜਾ ਇਸ ਦੌਰਾਨ ਸਭ ਤੋਂ ਵੱਡਾ ਗੈਨ ਜਿਹੜਾ ਫੜਿਆ ਗਿਆ ਹੈ ਉਹ ਐਸ ਐਚਓ ਕੈਂਟ ਵੱਲੋਂ ਤੇ ਜਬਟੀ ਐਸ ਪੀ ਸਿਟੀ ਦੀ ਟੀਮ ਵੱਲੋਂ ਬਹੁਤ ਵਧੀਆ ਕੰਮ ਕਰਕੇ ਉਹਨੂੰ ਫੜਿਆ ਗਿਆ ਹੈ ਉਹਦੇ ਵਿੱਚ ਟੋਟਲ 6 ਦੋਸ਼ੀ ਗ੍ਰਿਫਤਾਰ ਨੇ ਇਹ ਯੂਜੂਅਲੀ ਰਾਤ ਨੂੰ ਆਪਰੇਟ ਕਰਦੇ ਸੀਗੇ ਸਾਰੋਂ ਦੀ ਉਮਰ 20 ਤੇ 30 ਦੇ ਵਿੱਚਕਾਰ ਸੀਗੀ ਇਹ ਸਾਰੇ ਨਵੇਂ ਹੈਗੇ ਇਹ ਸਾਰੇ ਇਹਨਾਂ पे ਪੁਰਾਣੇ ਕੋਈ ਮੁਕੱਦਮਾ ਦਰਜ ਨਹੀਂ ਸਿਰਫ ਇੱਕ पे ਜੋ ਤਰुण ਹੈਗਾ ਉਹਦੇ ਉੱਪਰ ਇੱਕ ਮੁਕੱਦਮਾ ਦਰਜ ਹੈ ਇਹ ਪੂਰੇ ਗੈਂਗ ਨੇ ਕੈਂਟ ਮੇ ਰਾਤ ਮੇ ਦਿਨ ਮੇ ਯੂਜੂਅਲੀ ਟਾਰਗੇਟ ਕਰਦੇ ਸੀ ਕਿ ਜਿਹੜੇ ਵਰਨਰੇਬਲ ਹੈਗੇ ਜਾਂ ਔਮਨ ਨੂੰ ਟਾਰਗੇਟ ਕਰਦੇ ਸੀ ਕਿ ਜਾਂ 올ਡ ਕੋ ਜਾਂ ਕੋਈ ਫੈਮਲੀ ਦੇ ਨਾਲ ਜਾ ਰਹਾ ਹੈ ਜਾਂ ਕੋਈ ਜਿਹਵੇ ਗਵਰਨਮੈਂਟ empioyee ਜਿਹੜੇ ਰਾਤ ਨੂੰ ਅਕੇਲੇ ਲੋਟ ਰਹੇ ਹੁੰਦੇ ਰੇਲਵੇ empoyees ਉਹਨੂੰ ਟਾਰਗੇਟ ਕਰਦੇ ਸੀਗੇ ਤੇ ਐਸ ਐਚ ਓ ਕੈਂਟ ਨੇ ਬਹੁਤ ਵਧੀਆ ਕੰਮ ਕਰਕੇ ਇਹਨੂੰ ਗ੍ਰਿਫਤਾਰ ਕੀਤਾ ਹੈ ਕਿੱਥੋਂ ਦੇ ਰਹੜਾ ਵੇ ਸਾਰੇ ਜੀ ਇਹ ਸਾਰੇ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਇਹਦੇ ਵਿੱਚ ਇੱਕ ਜੁਰਾ ਗਿਰੋ ਹੈ ਉਹਨੂੰ ਜਿਹਨੂੰ ਅਸੀਂ ਗ੍ਰਿਫਤਾਰ ਕੀਤਾ ਹੈ ਕੈਂਟ ਦੇ ਵਿੱਚ ਉਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ ਪਰ ਉਹ ਆਪਰੇਟ ਪੂਰਾ ਇੰਟਰ ਡਿਸਟ੍ਰਿਕਟ ਕਰਦਾ ਸੀ ਤੇ ਉਹਦੇ ਵਿੱਚ ਸਾਨੂੰ 9 ਮੋਟਰਸਾਈਕਲ ਦੀ ਰਿਕਵਰੀ ਹੋਈ ਹੈ ਇਹ ਸਾਰੀ ਜ਼ਿਆਦਾਤਰ ਲੁਧਿਆਣਾ ਤੇ ਜਲੰਧਰ ਏਰੀਆ ਸੇ ਚੁਰਾਈ ਗਈ ਹੈ ਮੈਡਮ ਪਿਛਲੇ ਦਿਨ ਕਪਾਕੇ 71 ਰਾ ਦਿੱਤਾ ਗਿਆ ਸੀਗਾ ਪੁਲ ਨੂੰ ਬੰਦ ਕਰਕੇ ਕਿ ਉਹ ਗੈਂਗ ਵਿੱਚ ਇਨਵੋਲ ਹੈ हां जी ਜਿਹੜਾ ਮੈਂ ਤੁਹਾਨੂੰ ਕਿਹਾ ਜਿਹੜਾ ਤੁਹਾਨੂੰ ਇਹਨੂੰ ਪਪੂਲਰਲੀ ਜਿਹਨੂੰ ਬੁਲਾ ਰਹੇ ਹੋ ਕਾਪਾ ਗੈਂ ਜਿਹਨੂੰ ਕਹਿ ਰਹੇ ਹੋ ਇਹ ਸਾਰੇ ਨਵੇਂ ਬੰਦੇ ਨੇ ਇਸ ਵਿੱਚ ਅਸੀਂ 5 ਦੋਸ਼ੀ ਗ੍ਰਿਫਤਾਰ ਕੀਤੇ ਨੇ ਤੇ ਕੁਝ ਜੁਵਨਾਈਲ ਵੀ ਇਹਨਾਂ ਦੇ ਨਾਲ ਸ਼ਾਮਿਲ ਹੈ ਜੋ ਵੀ ਐਸ ਪਰ ਲਾਅ ਬਣਦਾ ਹੈ ਉਹ ਵੀ ਕਾਰਵਾਈ ਕਰ ਰਹੇ ਹਾਂ ਇਹ ਜਿਹੜੇ ਕਾਪਾ ਗੈਂ ਸੀਗੇ ਇਹ ਕੀ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ ਦੇਖੋ ਇਹਨਾਂ ਦਾ ਐਮਓ ਬਹੁਤ ਹੀ ਨਿਆਣਾ ਥਾ ਇਹ ਰਾਤ ਨੂੰ ਯੂਜੂਲੀ ਆਪਰੇਟ ਕਰ ਰਹੇ ਸੀਗੇ ਦਿਨ ਚ ਇਹ ਆਪਣੇ ਕੰਮ ਕਰਦੇ ਸੀ ਤੇ ਉਹਦੇ ਬਾਅਦ ਰਾਤ ਮੇ ਇਹਨਾਂ ਦੀ ਉਮਰ 20 ਤੇ 30 ਸੀਗੀ ਇਹ ਜਿਹੜੇ ਮੈਨੇ ਕਿਹਾ ਤਾਂ ਉਹਨੂੰ ਵਲਨਰੇਬਲ ਜਿਹੜੇ ਏਰੀਆਜ਼ ਹੈਗੇ ਸਾਡੇ ਜਾਂ ਪੇ ਅੰਧੇਰਾ ਐਸੇ ਏਰੀਆ ਟਾਰਗੇਟ ਕਰਕੇ ਜੋ ਫੈਮਿਲੀ ਦੇ ਨਾਲ ਜਾ ਰਿਹਾ ਏ ਜਿਹੜੀ ਮਹਿਲਾਏ ਨੇ ਜਿਹੜੇ ਬਜ਼ੁਰਗ ਨੇ ਜਾਂ ਆਦਰਵਾਇਜ਼ ਜਿਹੜੇ EMPLOYEES ਜਿਵੇਂ ਆਕੇਲੇ ਜਾਂਦੇ ਨੇ ਰਾਤ ਕੋ ਇੱਕ ਟਾਈਮ ਤੇ ਲੋਟ ਰਹੇ ਉਹਨਾਂ ਨੂੰ ਟਾਰਗੇਟ ਕਰਕੇ ਉਹਨਾਂ ਦੀ ਸਨਾਚਿੰਗ ਕਰਦੇ ਸੀਗੇ ਪੀ ਇਹ ਕਾਫੀ ਆਪਣੇ ਕਾਪੇ ਦੇ ਇਸਤੇਮਾਲ ਨਾਲ 에ਅਰ ਪਿਸਟਲ ਦੇ ਇਸਤੇਮਾਲ ਨਾਲ ਟੌਏ ਪਿਸਟਲ ਦੇ ਇਸਤੇਮਾਲ ਨਾਲ ਕੱਟੇ ਦੇ ਇਸਤੇਮਾਲ ਨਾਲ ਉਹਨੂੰ ਇੰਜਰ ਕਰਨ ਦੀ ਵੀ ਕੋਸ਼ਿਸ਼ ਕਰਦੇ ਮੈਡਮ ਇਹ ਜਿਹੜੇ ਯੰਗ ਨੇ ਮੁੰਡੇ ਇਹ ਨਸ਼ੇ ਦੇ ਵਿੱਚ ਵੀ ਹੈ ਹੀ ਮੋ ਵੀ ਕਿ ਇਹ ਸਾਰਾ ਕੁਝ ਤੇ ਡਾਕਟਰ ਦੇ ਟੈਸਟ ਕੇ ਬਾਅਦ ਹੀ ਅਸੀਂ ਤੌਰ 'ਤੇ ਕਹਿ ਪਾਏਗੇ ਕਲੀਅਰ ਤੌਰ 'ਤੇ ਕਹਿ ਪਾਉਗੇ ਮੈਡਮ ਸਾਰੀ ਛੋਟੀ ਉਮਰ ਦੀ ਹੈਗੀ ਆ ਜੀ ਆਹ ਇਹ ਸਾਰੇ 30 ਸਾਲ ਤੇ ਕੱਟ ਹੈਗੇ ਜਿਹੜੇ 11 ਦੋਸ਼ੀ ਗ੍ਰਿਫਤਾਰ ਹੋਏ ਨੇ ਉਹਨਾਂ ਵਿੱਚੋਂ ਸਿਰਫ ਇੱਕ 30 ਸਾਲ ਤੋਂ ਵੱਧ ਹੈ ਬਾਕੀ ਇਹ ਸਾਰੇ 30 ਸਾਲ ਤੋਂ ਕੱਟਨੇ ਤੇ ਯੂਜੂਲੀ ਇਹ ਸਾਰੇ ਫਿਰੋਜ਼ਪੁਰ ਏਰੀਆ ਤੇ ਸ਼ਹਿਰੀ ਏਰੀਆ ਦੇ ਹੀ ਰਹਿਣੇ ਵਾਲੇ ਹਨ ਮੈਨੂੰ ਕੋਈ ਨਵਾਲਕ ਪੀ ਹੈ ਹਾਂ ਜੀ ਇਹਨਾਂ ਦੇ ਵਿਚਕਾਰ ਇਹਨਾਂ ਦੇ 11 ਦੋਸ਼ੀ ਗ੍ਰਿਫਤਾਰ ਹੋਏ ਨੇ ਇਸ ਤੋਂ ਇਲਾਵਾ ਕੁਝ ਮਾਈਨਰ ਇਹਦੇ ਵਿੱਚ ਵੀ ਹੈਗੇ ਤੇ ਅਸ ਪਰ ਉਹਨਾਂ ਦੇ ਵੀ ਅਗੇਂਸ ਅਸੀਂ ਕਾਰਵਾਈ ਕਰਾਂ ਮੈਮ ਇਸ ਆਪਰੇਸ਼ਨ ਨੂੰ ਕਾਮਯਾਬ ਕਰਨ ਦੇ ਲਈ ਕੀ ਸਿਵਲ ਡਰੈਸ ਦੇ ਵਿੱਚ ਮਹਿਲਾ ਜਿਹੜੀਆਂ ਸੀਗੀਆਂ ਕਨਸਟੇਬਲ ਉਹ ਵੀ ਦੱਸਿਆ ਜਾ ਰਿਹਾ ਸੜਕਾਂ ਤੇ ਸੀਗੀਆਂ ਔਰ ਪੁਲਿਸ ਵੀ ਅਰ ਜਿਸੀ ਆਮ ਲੋਕ ਬਣ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਨਹੀਂ ਨਹੀਂ ਦੇਖੀ ਡੈਫੀਨੇਟਲੀ ਪਿਛਲੇ 15 20 ਦਿਨ ਵਿੱਚ ਜਿਵੇਂ ਮੈਂ ਤੁਹਾਨੂੰ ਕਿਹਾ ਅਸੀਂ ਨਾਈ ਡੋਮਿਨੇਸ਼ਨ ਪਲਾਨ ਨੂੰ ਸਚੱਤ ਕੀਤਾ ਸੀ ਸਾਡੇ ਐਸਪੀ ਡੀ ਐਸਪੀ ਹੈਡਕ quarters ਉਹ ਰੋਜ਼ ਰਾਤ ਨੂੰ ਬਾਹਰ ਰਹਿੰਦੇ ਸੀਗੇ ਸਾਡੇ ਡਿਪਟੀ ਐਸਪੀਜ਼ ਨੇ ਬਹੁਤ ਮਿਹਨਤ ਕੀਤੀ ਇਸ ਤੋਂ ਇਲਾਵਾ ਜਿਹੜੇ 5 ਸਾਲ ਦੇ ਟੋਟਲ ਸਾਡੇ ਮੁਕਾਦਮੇ ਸੀਗੇ ਹੌਟਸਪੌਟ ਸੀਗੇ ਸਨਾਚਿੰਗ ਕੇ ਉਹਨਾਂ ਦੇ ਉੱਪਰ ਅਸੀਂ ਜ਼ੋਰ ਦਿੱਤਾ ਤੇ ਪਿਛਲੇ 20 ਦਿਨ ਸੇ ਜਿਹੜੀ ਸਾਡੀ ਸਿਟੀ ਦੀ ਟੀਮ ਹੈ CIA ਦੀ ਟੀਮ ਹੈ 올 both men and women ਉਹ ਸਿਵਲ ਡ레스 ਦੇ ਬਾਹਰ ਰਹਿੰਦੇ ਸੀ ਤੇ ਇਹੀ ਕੋਸ਼ਿਸ਼ ਕਰ ਰਹੇ ਸੀ ਕਿ ਐਸੀ ਇਹਨੂੰ ਰੰਗੇ ਹੱਥ ਫੜੇ اور ਐਦਾ ਕਰਕੇ ਅਲਗ-ਅਲਗ ਤਰੀਕੇ سے ਐਸੀ ਟੋਟਲ 5 ਕਿਰੋ ਗ੍ਰਫਤਾਰ ਵੀ ਕੀਤੇ ਨੇ ਪੀ ਅਸੀਂ ਇਹੀ ਕੋਸ਼ਿਸ਼ ਕਰ ਰਹੇ ਨੇ ਕਿ ਸਾਡੇ ਸ਼ਹਿਰ ਦੇ ਵਿੱਚਕਾਰ ਜਿਹੜੀ ਫੈਮਲੀਆਂ ਖੁਦ ਨੂੰ ਅਨਸੀਫ ਮਹਿਸੂਸ ਕਰਦੀ ਸੀ ਜਾਂ EMPLOYEES ਨੂੰ ਲੱਗਦਾ ਸੀਗਾ ਕਿ ਕੋਈ ਤਰ੍ਹਾਂ ਦਾ ਇਸ਼ੂ ਚੱਲ ਰਿਹਾ ਹੈ ਹੁਣ ਅਸੀਂ ਇਹੀ ਹੋਪ ਕਰਦੇ ਨੇ ਜਿਵੇਂ ਇਹ ਅਸੀਂ ਗ੍ਰਫਤਾਰ ਕਰਨੇ 'ਚ ਕਾਮਯਾਬ ਹੋਏ ਹਾਂ ਆਗੇ ਵੀ ਫਿਰੋਜ਼ਪੁਰ ਪੁਲਿਸ ਇਦਾਂ ਹੀ ਮਿਹਨਤ ਨਾਲ ਕੰਮ ਕਰਦੀ ਰਹੇਗੀ ਕਿ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਅਮਨ ਔਰ ਸ਼ਾਂਤੀ ਹੈ ਉਹ ਰਹੇਗਾ ਮੌਜੂਦ ਰਹੇਗਾ ਜੀ ਪਿਛਲੇ 2 ਦਿਨ ਦੇ ਦੌਰਾਨ ਟੋਟਲ 5 ਮੁਕਦਮੇ ਦਰਜੇ ਜਿਹੜੇ ਸੋਲਵ ਹੋ ਚੁਕੇ ਨੇ ਇਸ ਤੋਂ ਇਲਾਵਾ ਪੁੱਛਗਿੱਛ 'ਚ 18 ਤੇ ਉੱਤੇ ਮੁਕਦਮੇ ਸੋਲਵ ਹੋਏ ਨੇ ਆ ਹਾਲ ਫਿਲਹਾਲ ਅਨਾਜ ਮੰਡੀ ਦੇ ਦੌਰਾਨ ਇੱਕ ਲੇਡੀ 'ਤੇ ਦਿਨ ਦਹਾੜੇ ਉਹਨਾਂ ਦੇ ਘਰ ਦੇ ਵਿੱਚ ਹਸਕੇ ਉਹਨਾਂ ਦੇ ਸੋਨੇ ਦੀ ਜੁਐਲਰੀ ਤੇ ਕੁਝ ਪੈਸੇ ਇਹਨਾਂ ਨੇ ਖੋਹ ਕੀਤੀ ਸੀਗੀ ਅਸੀਂ ਉਹ ਕੇਸ ਵੀ ਸੋਲਵ ਕੀਤਾ ਹੈ ਉਹ ਸਾਰੀ ਵੀ ਰਿਕਵਰੀ ਹੋ ਗਈ ਹੈ ਇਸ ਤੋਂ ਇਲਾਵਾ ਜਿਹੜਾ ਟੈਕਸੀ ਸਾਂਡੇ ਉਹਦੇ ਬਾ ਉਹਦੇ ਉੱਪਰ ਇੱਕ ਬਹੁਤ ਹੀ ਨਿਰਮਮਤਾ ਸੇ ਨਾਨੇ ਇੱਕ ਬੰਦੇ ਦੇ ਉੱਪਰ ਅਟੈਕ ਕੀਤਾ ਸੀ ਤੇ ਉਹਦੇ 30000 ਰੁਪਏ ਦੀ ਜਿਹੜੀ ਮਿਹਨਤ ਦੀ ਕਮਾਈ ਸੀ ਕਿ ਉਹਨੂੰ ਖੋਹ ਕੀਤਾ ਸੀਗਾ ਅਸੀਂ ਉਹ ਕੇਸ 'ਤੇ ਵੀ ਇਹ ਬੰਦੋ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬ ਹੋ ਗਏ ਤੇ ਇਸ ਤੋਂ ਨਾਲ-ਨਾਲ ਰਿਕਵਰੀ ਵੀ ਪੂਰੀ ਕੀਤੀ ਹੈ ਕਲੱਬੀ ਹੋਟਲ ਮੇ ਜਿਹੜਾ ਹਾਲ ਫਿਲਹਾਲ ਨਿਊਜ਼ 'ਚ ਆਇਆ ਵੀ ਸੀਗਾ ਉਹਦੇ ਵਿੱਚ ਵੀ ਜਿਹੜੀ ਪਿਸਤਲ ਦੇ ਨੋਕ ਪਿਸਤੌਲ ਦਿਖਾ ਕੇ ਇਹਨਾਂ ਨੇ ਜਿਹੜੀ ਚਪਟ ਕੀਤੀ ਸੀਗੀ ਉਹਦੇ ਵਿੱਚ ਵੀ ਅਸੀਂ ਰਿਕਵਰੀ ਕਰਨ 'ਚ ਇਹ ਕਾਮਯਾਬ ਹੋਏ ਨੇ ਤੇ ਨਾਲ-ਨਾਲ ਤੇ ਉਹਦੇ ਵਿੱਚ ਵੀ ਜੁੜੇ ਕੇਸ ਨੇ ਮੁਕਦਮੇ ਟਰੇਸ ਕਰਕੇ ਬੰਦਨੋਂ ਗ੍ਰਿਫਤਾਰ ਕੀਤਾ ਗਿਆ ਹੈ ਤਾ ਹੋਰ ਵੀ ਮੈਮ ਅੱਗੇ ਜਿਹੜੇ ਕੇਸ ਹੈ ਉਹ ਸੋਲਵ ਹੋ ਸਕਦੇ ਇਹਨਾਂ ਤੋਂ ਪੁੱਛ ਗਿਸਤੇ ਨਹੀਂ ਨਹੀਂ ਡੈਫੀਨਿਟਲੀ ਦੇਖਿਏ ਸਾਡੀ ਐਸਪੀ ਇਨਵੈਸਟੀਗੇਸ਼ਨ ਡਿਪਟੀ ਐਸਪੀ ਇਨਵੈਸਟੀਗੇਸ਼ਨ ਡਿਪਟੀ ਐਸਪੀ ਸਿਟੀ ਦੀ ਟੀਮ ਬਹੁਤ ਮਿਹਨਤ ਕਰ ਰਹੀ ਹੈ ਸਾਡੇ ਨਵੇਂ ਸੀਆਈਏ ਚਾਰਜ ਤੇ ਜਿਹੜੇ सदर ਥਾਣਾ ਤੇ ਇਨਫੈਕਟ ਕੈਂਟ ਫਿਰੋਜ਼ਪੁਰ ਦੇ ਵੀ ਜਿਹੜੀ ਨਵੇਂ ਐ ਐਸਐਚਓ ਸਾਹਿਬ ਆਏ ਹਨ ਇਹਨਾਂ ਨੇ ਕਾਫੀ ਮਿਹਨਤ ਕੀਤੀ ਹੈ ਇਹ ਮਿਹਨਤ ਦਾ ਹੀ ਨਤੀਜਾ ਹੈ ਕਿ ਅਸੀਂ ਹੁਣ ਪੰਜ ਗੈਂਗ ਨੂੰ ਫੜਨ 'ਚ ਕਾਮਯਾਬ ਹੋ ਗਏ ਹੈ ਤੇ ਅੱਗੇ ਵੀ ਅਸੀਂ ਕੋਸ਼ਿਸ਼ ਕਰਦੇ ਰਹਾਂਗੇ ਕਿ ਅਸੀਂ ਇਸੇ ਤਰ੍ਹਾਂ ਮਿਹਨਤ ਕਰਦੇ ਰਹੀਏ ਤੇ ਹੋਰ ਵੀ ਬੰਦੇ ਜਿਹ ਮੇਂ ਪੀਸ ਕੋ ਡਿਸਟਰੋਏ ਕਰ ਰਹੇ ਨੇ ਉਹਨੂੰ ਪਕੜੇ ਜੀ ਥੈਂਕ ਯੂ